ਲੈ ਵੀ ਇੱਕ ਝੋਟੀ ਦਿਖਾਉਂਦੇ ਤੁਹਾਨੂੰ ਖੜੀ ਨੂੰ, ਚੈੱਕ ਕਰੋ ਯਾਰ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ, ਬਹੁਤ ਘੈਂਟ ਝੋਟੀ ਆ। ਦੇਖੋ ਤੁਰਦੀ ਤੇ ਨਿਗਾਹ ਮਾਰ ਲਓ ਇੱਕ ਵਾਰੀ, ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲਵਾਂਗੇ। ਬਾ ਕਮਾਲ ਝੋਟੀ ਆ ਯਾਰ। ਦੇਖੋ ਲੇਵਾ ਲੂਵਾ ਦੇਖ ਲਿਓ, ਨੇੜੇ ਤੋਂ ਵੀ ਚੈੱਕ ਕਰਾ। ਦੇਖੋ ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ ਤੇ ਚੰਗੀ ਬੋਡੀ ਬਣਤਰ ਦੀ, ਬੋਡੀ ਬਣਤਰ ਵੀ ਚੰਗੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਥਣ ਹਵਾਨੇ ਦੀ ਬਿਲਕੁਲ ਸਾਫ਼, ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਆ ਬਾਈ ਦੇਖੋ। ਤੇ ਫੇਸ ਕੁਆਲਿਟੀ ਬਾ ਕਮਾਲ ਆ, ਬਹੁਤ ਸੋਹਣੀ ਫੇਸ ਕੁਆਲਿਟੀ ਦੀ ਆ। ਤੇ ਲੈ ਤੋਰੀ ਮੀ ਮਾੜੀ ਜਿਹੀ ਹੋਰ ਇੱਧਰ ਨੂੰ ਤੋਰਦੀ। ਦੇਖੋ ਤੁਰਦੀ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਿਓ। ਬਾਲਾ ਸੋਹਣੇ। ਬਾਕੀ ਇਹ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ, ਕਿੰਨੇ ਚਿਰ ਦੀ ਸੂਈ ਹੈ, ਕਿੰਨਾ ਕੁ ਦੁੱਧ ਆ, ਕੀ ਰੇਟ ਆ। ਝੋਟੀ ਚੰਗੀ ਆ, ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਂ ਦੱਸਦਾ ਆਪਣਾ।
ਸੋਨਾ ਸਿੰਘ ਜੀ,
ਸੋਹਣੇ, ਪਿੰਡ ਕਿਹੜਾ?
ਪਿੰਡ ਉੱਭਾ ਬਾਈ।
ਠੀਕ ਹੈ। ਜਿਹੜੀ ਝੋਟੀ ਦਿਖਾਈ ਆਪਾਂ, ਸੂਆ ਕਿਹੜਾ ਸੂਈ ਆ ਇਸ ਵਾਰ?
ਇਹਦਾ ਤੇਰਾਂ ਕਿਲੋ ਦੁੱਧ ਆ।
ਤੇ ਸੂਆ ਸੂਆ ਕਿਹੜਾ ਸੂਈ ਆ?
ਸੂਆ ਦੂਜਾ,
ਦੂਜਾ ਸੂਆ ਸੂਈ ਹੈ। ਤੇ ਕਿੰਨੇ ਦਿਨਾਂ ਦੀ?
ਪੰਦਰਾਂ ਕਿਲੋ ਦੀ ਸੂਈ ਆ।
ਪੰਦਰਾਂ ਦਿਨਾਂ ਦੀ ਸੂਈ ਆ। ਬੱਚਾ ਕੀ ਆ ਮਗਰ ਇਹ?
ਕੱਟੀ।
ਬੱਚਾ ਵੀ ਮਗਰ ਕੱਟੀ ਆ ਬਾਈ। ਪੰਦਰਾਂ ਦਿਨਾਂ ਦੀ ਸੂਈ ਆ। ਤੇ ਦੁੱਧ ਕਿੰਨਾ ਕੁ ਤਿਆਰ ਆ ਹੁਣ ਸੋਹਣੇ?
ਤੇਰਾਂ ਕਿਲੋ ਹੁਣ ਕੱਢੀ ਜਾਂਦੀ ਆ।
ਤੇਰਾਂ ਕਿਲੋ ਦੁੱਧ ਪੂਰਾ ਤਸੱਲੀ ਵਾਲਾ। ਚਵਾਈ ਚੂਈ ਦੀ ਚੰਗੀ ਆ ਪੂਰੀ।
ਜਮਾ।
ਭਾਅ ਕੀ ਰੱਖਦਾ?
ਡੇਢ
ਡੇਢ ਲੱਖ। ਮਾਨਦਾਨ ਹੋ ਜੂ ਵਿੱਚੋਂ।
ਕਰ ਦਾਂਗੇ।
ਫੋਨ ਨੰਬਰ ਸਕਰੀਨ ਤੇ ਹੀ ਚਲਾਈਏ?
ਫਿਰ ਇਹਦੇ ਵਿੱਚ ਹੈਗਾ, ਵਿੱਚ ਹੀ ਆ।
ਹਾਂ, ਫੋਨ ਨੰਬਰ ਲੈ ਵੀ ਸਕਰੀਨ ਤੇ ਚਲਾ ਦਾਂਗੇ ਬਾਈ, ਦੇ ਯਾਦ ਨਹੀਂ। ਡੇਢ ਲੱਖ ਭਾਅ ਕਰਦਾ, ਵਿੱਚੋਂ ਮਾਨਤਾਨ ਹੋ ਜੂ। ਤੇਰਾਂ ਲੀਟਰ ਦੁੱਧ ਤਿਆਰ ਆ। ਝੋਟੀ ਦੇਖੋ ਯਾਰ, ਬਾ ਕਮਾਲ ਝੋਟੀ ਆ। ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਲੈ ਕੇ ਆਇਆ। ਦੇਖੋ ਬੱਚਾ ਮਗਰ ਕੱਟੀ, ਦੇਖੋ ਛੋਟਾ ਸਿੰਗ, ਕੁੰਡਾ ਸਿੰਗ, ਬਾ ਕਮਾਲ ਝੋਟੀ ਆ ਯਾਰ। ਇਹ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਹਾਂ। ਮੱਝ ਬਹੁਤ ਟੌਪ ਦੀ ਹੈ, ਕੁੰਡਾ ਸਿੰਗ ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਆ। ਤਾਜ਼ੀ ਸੂਈ ਹੋਈ ਮੱਝ ਆ। ਦੇਖੋ ਹਵਾਨਾ ਹੂਨਾ ਦੇਖੋ, ਕਰਮ ਵਾਲੀ ਨੇ ਬਹੁਤ ਸੋਹਣਾ ਹਵਾਨਾ ਤਿਆਰ ਕਰਿਆ, ਬਾ ਕਮਾਲ ਆਰਡਰ ਆ। ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਆ ਬਾਈ। ਦੇਖੋ ਬਣਤਰ ਬੰਤਰ ਦੇਖੋ ਯਾਰ ਕਰਮ ਵਾਲੀ ਦੀ, ਬਹੁਤ ਚੰਗੀ ਬਣਤਰ ਹੈ। ਤੇ ਲੇਵਾ ਜਿਹੜਾ ਤੁਹਾਨੂੰ ਸਾਈਡ ਤੋਂ ਵੀ ਦਿਖਾਉਂਦੇ, ਦੇਖੋ ਬਹੁਤ ਸਾਫ਼ ਥਣ ਹਵਾਨੇ ਦੀ ਆ। ਆਰਡਰ ਉੱਪਰ ਸ਼ੂ ਤੱਕ ਜਾਂਦਾ ਬਾਈ। ਦੇਖੋ ਬਣਤਰ ਵੀ ਚੰਗੀ ਹੈ ਝੋਟੀ ਦੀ, ਸੌਦਾ ਵੀ ਹੋਈ ਜਾਂਦਾ, ਇਹਦੇ ਗਾਹਕ ਬਹੁਤ ਲੱਗੀ ਜਾਂਦਾ ਤੇ, ਕਿਉਂਕਿ ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਯਾਰ। ਦੇਖੋ ਬਿਲਕੁਲ ਸਾਫ਼ ਥਣ ਹਵਾਨੇ ਦੀ ਆ ਤੇ ਚੰਗੀ ਬੋਡੀ ਬਣਤਰ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ, ਜਿਹੜੀ ਮੱਝ ਦਿਖਾਈ ਆਪਾਂ, ਕਿੰਨੇ ਟਾਈਮ ਦੀ ਸੂਈ ਆ?
ਇਹਨੂੰ ਪੰਦਰਾਂ ਦਿਨ ਹੋ ਗਏ ਬਾਈ ਸੂਈ ਨੂੰ।
ਪੰਦਰਾਂ ਦਿਨ ਸੂਈ ਨੂੰ ਹੋ ਗਏ। ਸੂਆ ਕਿਹੜਾ ਬਾਈ?
ਸੂਆ ਤੀਜਾ ਹੈ ਬਾਈ।
ਤੀਜਾ ਸੂਆ ਸੂਈ ਆ। ਬੱਚਾ ਕੀ ਦਿੱਤਾ ਬਾਈ?
ਕੱਟਾ ਹੈ ਬਾਈ।
ਬੱਚਾ ਮਗਰ ਕੱਟਾ ਜੀ, ਤੁਸੀਂ ਦੇਖ ਸਕਦੇ ਹੋ। ਤੀਜਾ ਦਿਨ ਸੂਈ ਨੂੰ ਆ, ਸੌਰੀ, ਤੀਜਾ ਸੂਆ ਸੂਈ ਆ ਤੇ ਪੰਦਰਾਂ ਦਿਨ ਸੂਈ ਨੂੰ ਹੋ ਗਿਆ ਨਾ ਬਾਈ?
ਹਾਂ ਬਾਈ।
ਠੀਕ ਆ। ਤੇ ਪੰਦਰਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਤੇਰਾਂ ਕਿਲੋ ਤੋਂ ਤਿਆਰ ਹੈ ਬਾਈ।
ਤੇਰਾਂ ਕਿਲੋ। ਲੈ ਵੀ ਬਾਕੀ ਅੰਦਾਜ਼ਾ ਤੁਸੀਂ ਹਵਾਨਾ ਦੇਖ ਕੇ ਲਾ ਲਿਓ। ਤੇਰਾਂ ਕਿਲੋ ਬਾਈ ਕਹਿੰਦਾ ਵੀ ਦੁੱਧ ਪੂਰਾ ਠੰਡਾ ਤਿਆਰ ਆ ਨਾ ਬਾਈ?
ਹਾਂ ਬਾਈ।
ਠੀਕ ਆ। ਤੇ ਚਵਾਈ ਚਬੂਈ ਦੀ ਚੰਗੀ ਆ ਬਾਈ?
ਚਵਾਈ ਬਾਈ।
ਚਵਾਈ ਚਬੂਈ ਦੀ ਚੰਗੀ ਆ ਬਾਈ ਪੂਰੀ?
ਓਕੇ ਜਮੀ ਬਾਈ, ਥੱਲੇ ਬੈਠ ਕੇ ਦੱਸ ਦੂਗੀ ਤੈਨੂੰ।
ਠੀਕ ਆ ਬਾਈ। ਤੇ ਜਾਇਜ਼ ਭਾਅ ਕੀ ਰੱਖਤਾ ਬਾਈ ਵੇਚਣ ਵਾਲਾ?
ਇਹਦਾ ਇੱਕ ਪੱਚੀ ਇਹਦਾ ਮੁੱਲ ਬਾਈ।
ਇੱਕ ਪੱਚੀ।
ਹਾਂ, ਹੋ ਜੂ ਬਾਈ।
ਮਾਨਤਾਨ ਹੋ ਜੂ ਵਿੱਚੋਂ? ਠੀਕ ਆ। ਫੋਨ ਨੰਬਰ ਬਾਈ ਆਪਣਾ?
ਸਤਾਨਵੇਂ ਅੱਠ ਚੌਦਾਂ ਸਤਾਸੀ ਅੱਠ ਸੈਂਤੀ।
ਠੀਕ ਆ ਬਾਈ। ਸਤਾਸੀ ਅੱਠ ਸੈਂਤੀ ਇਹ ਬਾਈ ਦਾ ਫੋਨ ਨੰਬਰ ਹੈ ਜੀ।
ਹੂੰ।
ਮਾਨਤਾਨ ਬਾਈ ਕਹਿੰਦਾ ਵੀ ਹੋ ਜੂ ਇੱਕ ਪੱਚੀ ਦੇ ਵਿੱਚੋਂ। ਮੱਝ ਚੰਗੀ ਆ, ਹਵਾਨਾ ਹਵੂਨਾ ਵੀ ਸੋਹਣਾ। ਇੱਕ ਵਾਰੀ ਤੁਹਾਨੂੰ ਹੋਰ ਦਿਖਾਣੇ ਨੇੜੇ ਤੋਂ, ਦੇਖੋ। ਲੈ ਵੀ ਇੱਕ ਤੁਹਾਨੂੰ ਤੋਕੜ ਗੱਭਣ ਮੱਝ ਦਿਖਾਉਣੇ ਆ। ਇੱਕ ਵਾਰੀ ਖੜੀ ਨੂੰ ਚੈੱਕ ਕਰ ਲਿਓ। ਜਾਣਕਾਰੀ ਸਾਰੀ ਜਿਹੜੀ ਆਪਾਂ ਬਾਈ ਤੋਂ ਹੀ ਲਵਾਂਗੇ, ਤੋਰ ਕੇ ਵੀ ਦਿਖਾ ਦਾਂਗੇ। ਇੱਕ ਵਾਰੀ ਖੜੀ ਨੂੰ ਚੈੱਕ ਕਰੋ, ਦੇਖੋ ਤੋਕੜ ਗੱਭਣ ਮੱਝ ਆ ਬਾਈ। ਅੱਗੋਂ ਫੇਸ ਫੂਸ ਚੈੱਕ ਕਰ ਲਿਓ। ਦੇਖੋ ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ। ਸਿੰਗ ਕੁੰਡਾ ਥੋੜਾ ਜਿਹਾ ਖੁੱਲਾ ਜ਼ਰੂਰ ਆ, ਪਰ ਕੁੰਡਾ ਸਿੰਗ ਆ। ਆਹ ਅੱਗੇ ਦਾ ਬੱਚਾ ਖੜਾ, ਤੋਰ ਕੇ ਵੀ ਦਿਖਾ ਦਾਂਗੇ। ਬਾਡੀ ਬਣਤਰ ਦੀ ਚੰਗੀ ਆ, ਵੱਡੀ ਵੀ ਨਹੀਂ ਛੋਟੀ ਵੀ ਨਹੀਂ, ਮਧਰੀ ਗੋਡੀ 'ਚ ਪੈਂਦੀ ਆ। ਤੇ ਥਣ ਹਵਾਨੇ ਦੀ ਬਣਤਰ ਦੇਖ ਲਓ ਹੁਣ ਤੁਸੀਂ। ਇਹ ਥਣ ਦੇਖੋ, ਥਣ ਥੁਣ ਬਹੁਤ ਸੋਹਣਾ ਲੱਗਿਆ, ਸੋਹਣਾ ਮੁੱਠੀ ਚਵਾਈ ਵਾਲਾ ਥਣ ਆ ਤੇ ਗੈਪ ਵਾਲਾ ਥਣ ਲੱਗਿਆ ਬਾਈ। ਬਾਕੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਤੋਕੜ ਗੱਭਣ ਮੱਝ ਆ। ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਦੇਖੋ ਇੱਥੋਂ ਜੱਜ ਕਰ ਸਕਦੇ ਹੋ ਤੁਸੀਂ ਬੋਡੀ ਬਣਤਰ ਦੀ। ਆਹ ਢਾਂਚਾ ਮੱਝ ਦਾ ਤੇ ਹਵਾਨਾ ਹਵੂਨਾ ਦੇਖੋ, ਹਵਾਨਾ ਵੀ ਸੋਹਣਾ ਤਿਆਰ ਕਰਿਆ। ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਫੇਸ ਕੁਆਲਿਟੀ ਸੋਹਣੀ ਹੈ। ਸਿੰਗ ਵੀ ਕੁੰਡਾ ਖੁੱਲਾ ਜ਼ਰੂਰ ਆ ਥੋੜਾ ਜਿਹਾ। ਤੇ ਲੇਵਾ ਦੇਖੋ ਯਾਰ, ਲੇਵਾ ਲੂਵਾ ਬਹੁਤ ਸੋਹਣਾ ਮੱਝ ਦਾ। ਤੇ ਉੱਤੋਂ ਗੱਭਣ ਵੀ ਚਾਰ ਮਹੀਨਿਆਂ ਦੀ ਆ ਤਕਰੀਬਨ। ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਵਾਉਂਦੇ ਤੁਹਾਡੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਂ ਦੱਸਦਾ ਆਪਣਾ?
ਗੁਲਾਬ ਖਾਨ ਬਾਈ।
ਗੁਲਾਬ ਖਾਨ, ਪਿੰਡ ਕਿਹੜਾ ਬਾਈ?
ਪੰਧੇਰ ਬਾਈ।
ਪੰਧੇਰ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ
ਇਹ ਜਿਹੜੀ ਆਪਾਂ ਮੱਝ ਦਿਖਾਈ ਆ ਬਾਈ, ਤੋਕੜ ਗੱਭਣਾ?
ਹਾਂਜੀ ਹਾਂਜੀ ਚਾਰ ਮਹੀਨੇ ਦੀ ਗੱਭਣ ਜੀ।
ਠੀਕ, ਚਾਰ ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ।
ਠੀਕ ਆ। ਬੱਚਾ ਕੀ ਆ ਮਗਰ ਇਹਦੇ?
ਬੱਚਾ ਕੱਟਾ ਜੀ ਇਹਦਾ ਮਗਰ।
ਬੱਚਾ ਮਗਰ ਕੱਟਾ ਹੀ ਦੇਖ ਸਕਦੇ ਹੋ ਤੁਸੀਂ। ਆਹ ਇਹਦਾ ਬੱਚਾ ਤੇ ਚਾਰ ਮਹੀਨਿਆਂ ਦੀ ਬਈ ਗੁਲਾਮ ਖਾਨ ਗੱਭਣ ਹੈ।
ਗੱਭਣ ਜੀ ਚਾਰ ਮਹੀਨੇ ਦੀ।
ਤੁਸੀਂ ਚੈੱਕ ਕਰਵਾਈ ਹੋਈ ਆ?
ਚੈੱਕ ਪਾਸ ਆ ਜੀ।
ਆਪਦੀ ਤਸੱਲੀ ਲਈ ਅਗਲਾ ਵੀ ਕਰਵਾ ਸਕਦਾ।
ਹਾਂਜੀ ਹਾਂਜੀ।
ਤੇ ਦੁੱਧ ਦਿੰਦੀ ਆ ਬਈ?
ਦੁੱਧ ਸੱਤ ਲੀਟਰ ਆ ਬਾਈ ਹੁਣ।
ਦੁੱਧ ਸੱਤ ਲੀਟਰ ਦੋਨੇ ਟਾਈਮਾਂ ਦਾ।
ਦੋਨੇ ਟਾਈਮਾਂ ਠੰਡ।
ਦੋਨੇ ਟਾਈਮ ਹੀ ਮਿਲਦੀ ਆ?
ਹਾਂਜੀ, ਬਹੁਤ ਠੰਡੀ ਆ ਮੈਂ।
ਠੀਕ ਆ। ਮਿਲਦੀ ਬੱਚੇ ਤੇ ਆ ਬਈ?
ਹਾਂਜੀ।
ਠੀਕ ਆ, ਦੋਨੇ ਟਾਈਮ ਮਿਲਦੀ ਆ ਜੀ, ਬੱਚੇ ਤੇ ਮਿਲਦੀ ਆ ਤੇ ਸੱਤ ਲੀਟਰ ਦੁੱਧ ਆ।
ਹਾਂਜੀ।
ਤੇ ਪੂਰਾ ਤਸੱਲੀ ਵਾਲਾ ਬਈ ਸੱਤ ਲੀਟਰ?
ਹਾਂਜੀ, ਜਮਾ ਠੰਡਾ ਕਰਮਾ ਸੱਤ ਲੀਟਰ।
ਠੀਕ ਆ, ਚਬਾਈ ਚੁਬਈ ਦੀ ਚੰਗੀ ਆ ਬਲਾ ਹੁਣ?
ਬਹੁਤ ਵਧੀਆ ਚਵਾਈ ਹੈ ਜੀ, ਕੋਈ ਟੀਕਾ ਨਹੀਂ।
ਠੀਕ ਆ, ਤੇ ਵੇਚਣ ਵਾਲਾ ਭਾਅ ਕੀ ਰੱਖਿਆ? ਵੇਚਣ ਵਾਲਾ ਦੱਸੀ, ਮੰਗੀ ਚਾਹੇ ਜਿੰਨੇ ਮਰਜ਼ੀ ਆ, ਵੀ ਇੰਨੇ ਦੀ ਛੱਡ ਦਾਂਗੇ।
ਮੁੱਲ ਤਾਂ ਨੱਬੇ ਕਰੀ ਜਾਂਦੇ ਆ ਵੀਰੇ,
ਠੀਕ ਆ, ਦੇਣੀ ਮਤਲਬ ਕਿੱਥੋਂ ਕਤਾਈ ਅਗਲਾ ਹੁਣ ਆਪਾਂ?
ਕੋਈ ਗੱਲ ਨਹੀਂ, ਦੇ ਦਾਂਗੇ ਜੇ ਪਚਾਸੀ ਦੀ ਮੈਂ ਦੇ ਦਾਂਗੇ।
ਮਾਨਤਾਨ ਹੋ ਜੂ ਵਿੱਚੋਂ।
ਹਾਂ, ਪਚਾਨਵੇਂ ਜ਼ੀਰੋ ਸਤਾਰਾਂ ਤਿਰਾਸੀ ਪੰਜ ਸੌ ਸੱਤਰ, ਪਚਾਨਵੇਂ ਜ਼ੀਰੋ ਸਤਾਰਾਂ ਤਿਰਾਸੀ ਪੰਜ ਸੌ ਸੱਤਰ ਜੀ।
ਫੋਨ ਨੰਬਰ ਆਪਣਾ? ਠੀਕ, ਇੱਕ ਵਾਰੀ ਹੋਰ ਬੋਲ ਦੇ। ਠੀਕ ਆ, ਚਾਰ ਮਹੀਨਿਆਂ ਦੀ ਗੱਭਣ, ਸੱਤ ਕਿਲੋ ਦੁੱਧ, ਮਾਨਤਾਨ ਰੇਟ ਦੇ ਵਿੱਚ ਫੁੱਲ ਹੋ ਜੂ।
ਹਾਂਜੀ
ਤੇ ਆ ਵੀ ਆਪਣੀਆਂ, ਇਹ ਕਿੰਨੇ ਕੁ ਟਾਈਮ ਦੀ ਸੂਈ ਹੋਈ ਹੈ?
ਹਾਂਜੀ ਹਾਂਜੀ ਹਾਂਜੀ। ਇਹਨੂੰ ਹੋ ਗਏ ਜੀ ਚਾਰ ਮਹੀਨੇ ਹੋ ਗਏ ਸੂਈ।
ਤੇ ਇੱਕ ਨਗ ਆ ਬਾਈ ਕੋਲੇ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਚੈੱਕ ਕਰ ਲਿਓ, ਥੋੜ੍ਹੀ ਜਿਹੀ ਫਿੱਕੀ ਜ਼ਰੂਰ ਆ ਪਰ ਦੁੱਧ ਵਾਲੀ ਮੱਝ ਆ, ਤੇ ਰੇਟ ਵੀ ਉਹਦਾ ਉਹੋ ਜਿਹੀ ਹੋ ਜੂ। ਦੇਖੋ ਸਿੰਗਾਂ ਦੀ ਦੇਖ ਲਓ, ਸਿੰਗਾਂ ਦੀ ਇਹ ਵੀ ਕੁੰਡੀ ਆ, ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਆ। ਬਾਡੀ ਢਾਂਚੇ ਦੀ ਚੈੱਕ ਕਰ ਲਓ, ਫਿੱਕੀ ਜ਼ਰੂਰ ਆ ਮੱਝ, ਉਹ ਹਿਸਾਬ ਨਾਲ ਹੀ ਬਈ ਰੇਟ ਹੋ ਜੂ। ਜਿਹੜਾ ਇਹਦਾ ਰੇਟ ਕੋਈ ਫਿਕਸ ਨਹੀਂ ਹੁੰਦਾ, ਜਿੰਨਾ ਡਿਮਾਂਡ ਮੁੱਲ ਹੁੰਦਾ ਉਹਦੇ ਵਿੱਚ ਬਈ ਸੌਦੇ ਵੇਲੇ ਬਹੁਤ ਫਰਕ ਪੈ ਜਾਂਦਾ ਜਿਹੜਾ। ਦੇਖੋ ਥਣਾਂ ਹਵਾਨੇ ਦੀ ਬਿਲਕੁਲ ਸਾਫ਼ ਆ ਮੱਝ ਇਹ ਵੀ ਬਈ। ਇਹ ਦੇਖੋ ਇੱਥੋਂ ਚੈੱਕ ਕਰ ਸਕਦੇ ਹੋ ਤੁਸੀਂ, ਥਣਾਂ ਥੁਣਾ ਦੀ ਬਿਲਕੁਲ ਸਾਫ਼ ਆ, ਸਾਫ਼ ਅੱਡਰ ਆ ਬਿਲਕੁਲ। ਤੇ ਗੁਲਾਬ ਇਹ ਕਿੰਨੇ ਟਾਈਮ ਦੀ ਸੂਈ ਹੋਈ ਆ ਬਈ?
ਹਾਂਜੀ, ਇਹਨੂੰ ਚੌ ਚਾਰ ਮਹੀਨੇ ਹੋ ਗਏ ਜੀ।
ਕਿੰਨੇ ਟਾਈਮ ਦੀ ਸੂਈ ਆ ਇਹ? ਚਾਰ ਮਹੀਨੇ ਹੋ ਗਏ। ਬੱਚਾ ਕੀ ਆ ਮਗਰ?
ਕੱਟਾ ਜੀ ਇਹਦੇ ਮਗਰ ਵੀ।
ਬੱਚਾ ਮਗਰ ਇਹਦੇ ਵੀ ਕੱਟਾ ਹੀ ਆ ਬਈ। ਚਾਰ ਮਹੀਨੇ ਸੂਈ ਨੂੰ ਹੋ ਗਏ। ਇਹ ਤਾਂ ਨਹੀਂ ਗੱਭਣ ਬਈ?
ਨਾ, ਗੱਭਣ ਨਹੀਂ ਹੈਗੀ ਜੀ।
ਠੀਕ ਆ, ਦੁੱਧ ਕਿੰਨਾ ਕੁ ਇਹਦੇ ਥੱਲੇ?
ਦੁੱਧ ਦਸ ਲੀਟਰ ਤਿਆਰ ਆ ਜੀ ਹੁਣ।
ਦਸ ਲੀਟਰ ਦੋਨੇ ਟਾਈਮਾਂ ਦਾ ਮਤਲਬ।
ਹਾਂਜੀ ਹਾਂਜੀ ਹਾਂਜੀ।
ਤੇ ਚਵਾਈ ਚੁਬਈ ਦੀ ਇਹ ਵੀ ਚੰਗੀ ਆ?
ਬਹੁਤ ਚੰਗੀ ਹੈ ਜੀ ਚਵਾਈ ਦੀ ਤਾਂ।
ਠੀਕ ਆ, ਇਹਦਾ ਭਾਅ ਕੀ ਰੱਖਾਂਗੇ ਫਿਰ ਆਪਾਂ?
ਇਹਦਾ ਪਚਾਸੀ ਹੈ ਜੀ।
ਪਚਾਸੀ ਹਜ਼ਾਰ।
ਹਾਂਜੀ,
ਇਹਦੇ ਵਿੱਚੋਂ ਮਾਨਤਾਨ ਹੋਰ ਵੀ ਹੋ ਜੂ?
ਬਸ ਜਿਹਦਾ ਹੋ ਗਿਆ ਬਸ ਥੋੜਾ ਮੋਟੀ ਹੋ ਗਿਆ ਇਹਦੇ ਤਾਂ, ਬਸ ਕੋਈ ਬਾਹਲਾ ਨਹੀਂ।
ਠੀਕ ਆ, ਠੀਕ। ਫੋਨ ਨੰਬਰ ਇੱਕ ਵਾਰੀ ਹੋਰ ਬੋਲ।
ਪਚਾਨਵੇਂ ਜ਼ੀਰੋ ਸਤਾਰਾਂ ਤਿਰਾਸੀ ਪੰਜ ਸੌ ਸੱਤਰ।
ਠੀਕ ਠੀਕ ਆ। ਲੈ ਵੀ ਦੋ ਨਗ ਬਾਈ ਦੇ ਦਿਖਾਏ ਆਪਾਂ ਤੁਹਾਨੂੰ। ਆਹ ਚਾਰ ਮਹੀਨੇ ਦੀ ਸੂਈ ਹੈ, ਦਸ ਲੀਟਰ ਦੁੱਧ, ਮਾਨਤਾਨ ਰੇਟ ਦੇ ਵਿੱਚ ਬਾਈ ਕਹਿੰਦਾ ਹੋ ਜੂ, ਕੋਈ ਫਿਕਸ ਰੇਟ ਨਹੀਂ। ਤੇ ਆਹ ਚਾਰ ਮਹੀਨਿਆਂ ਦੀ ਜਿਹੜੀ ਗੱਭਣ ਆ ਬਾਈ, ਚੈੱਕ ਪਾਸ, ਆਪਦੀ ਤਸੱਲੀ ਲਈ ਤੁਸੀਂ ਵੀ ਕਰਵਾ ਚੈੱਕ ਕਰਵਾ ਸਕਦੇ ਹੋ। ਪਸ਼ੂ ਮੰਡੀ ਮਾਨਸਾ ਦੇ ਉੱਪਰ ਦੋਵੇਂ ਨਗ ਇਹ ਬਾਈ ਜਿਹੜਾ ਲੈ ਕੇ ਆਇਆ। ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਪਸ਼ੂ ਮੰਡੀ ਮਾਨਸਾ, ਤਰੀਕ ਚਾਰ ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਸਵੇਰ ਦਾ ਟਾਈਮ ਆ। ਪਸ਼ੂ ਜਿਹੜੇ ਮੰਡੀ ਦੇ ਵਿੱਚ ਪਹੁੰਚਣ ਲੱਗ ਗਏ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਜਿਹੜੇ ਭਰਾ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਬਈ ਵੀਡੀਓ ਨੂੰ, ਤਾਂ ਕਿ ਕਿਸੇ ਲੋੜਵੰਦ ਭਰਾ ਤੱਕ ਜਿਹੜੀ ਵੀਡੀਓ ਪਹੁੰਚ ਸਕੇ। ਸ਼ੇਅਰ ਵੀ ਕਰ ਦਿਆ ਕਰੋ ਗਰੁੱਪਾਂ 'ਚ ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਅੱਗੇ ਚੱਲ ਕੇ ਹੋਰ ਨਗ ਜਿਹੜੇ ਵਿਕਰੀ ਵਾਲੇ ਆਪਾਂ ਕਵਰ ਕਰਕੇ ਤੁਹਾਨੂੰ ਵਿਖਾਉਂਦੇ ਆ। ਸਵੇਰ ਦਾ ਟਾਈਮ ਆ, ਪਸ਼ੂ ਆ ਜਿਹੜੇ ਚੰਗੀ ਗਿਣਤੀ ਦੇ ਵਿੱਚ ਪਹੁੰਚ ਗਏ ਤੇ ਹੋਰ ਵੀ ਪਹੁੰਚ ਰਹੇ ਆ।
ਤੇ ਵੀ ਇੱਕ ਤੁਹਾਨੂੰ ਦੋ ਗੱਭਣ ਮੱਝਾਂ ਦਿਖਾਉਣੇ ਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀਆਂ ਮੱਝਾਂ ਦੋਵੇਂ ਦੇਖੋ ਪਸ਼ੂ ਮੰਡੀ ਮਾਨਸਾ ਦੇ ਉੱਪਰ। ਤੇ ਹਵਾਨੇ ਹੂਨੇ ਦੇਖੋ ਕਰਮ ਵਾਲੀਆਂ ਦੇ ਯਾਰ, ਬਹੁਤ ਜ਼ਿਆਦਾ ਟੌਪ ਦੇ ਹਵਾਨੇ ਆ, ਬਿਲਕੁਲ ਸਾਫ਼ ਥਣ ਹਵਾਨੇ ਦੀਆਂ ਮੱਝਾਂ ਨੇ। ਗੱਭਣ ਮੱਝਾਂ ਸੂਣ ਦੇ ਦਿਨ ਹਜੇ ਲੈਂਦੀਆਂ। ਜਾਣਕਾਰੀ ਸਾਰੀ ਆਪਾਂ ਬਾਈ ਤੋਂ ਹੀ ਲਵਾਂਗੇ। ਦੇਖੋ ਥਣ ਥਣ ਦੇਖੋ ਕਿੰਨਾ ਸੋਹਣਾ ਲੱਗਾ ਤੇ ਆਰਡਰ ਦੇਖੋ ਯਾਰ, ਬੜਾ ਸੋਹਣਾ ਆਰਡਰ ਤਿਆਰ ਕਰਿਆ ਮੱਝ ਨੇ। ਤੇ ਕੱਦ ਕਾਠ ਦਾ ਅੰਦਾਜ਼ਾ ਜਿਹੜਾ ਤੁਸੀਂ ਇੱਥੋਂ ਲਾ ਲਿਓ, ਦਰਮਿਆਨੀ ਜੇ ਕੱਦ ਕਾਠ ਦੇ ਵਿੱਚ ਪੈਂਦੀ ਆ। ਤੇ ਕੱਦ ਵਜਨ ਦਾ ਅੰਦਾਜ਼ਾ ਲਾ ਲਿਓ, ਵਜਨ ਵੀ ਚੰਗਾ ਮੱਝ ਦੇ ਵਿੱਚ, ਪਲੀ ਪੁਲੀ ਚੰਗੀ ਆ ਤੇ ਬਣਤਰ ਚੰਗੀ ਆ ਮੱਝ ਦੀ ਯਾਰ। ਮਾਦਰੀ ਗੋਡੀ 'ਚ ਪੈਂਦੀ ਆ, ਪਰ ਹਵਾਨਾ ਬੜਾ ਬਾਕਮਾਲ ਆ। ਦੇਖੋ ਪੂਰਾ ਗੈਪ ਵਾਲਾ ਥਣ ਲੱਗਿਆ ਹੋਇਆ ਤੇ ਬਿਲਕੁਲ ਸਾਫ਼ ਆਰਡਰ ਆ, ਸੋਹਣੀ ਤਿਆਰ ਹੋਈ ਆ, ਗੱਭਣ ਆ। ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕਿੰਨਾ ਟਾਈਮ ਜਿਹੜਾ ਸੂੰਦਾ ਰਹਿੰਦਾ। ਤੇ ਦੋ ਨੰਬਰ ਵਾਲੀ ਇਹ ਆ, ਇਹ ਵੀ ਬਾਈ ਦੀ ਹੋਈ ਆ। ਥਣ ਹਵਾਨੇ ਦੀ ਇਹ ਵੀ ਬਿਲਕੁਲ ਸਾਫ਼ ਆ। ਵੱਡੀ ਮੱਝ ਆ, ਜੱਤ ਵਾਲੀ ਮੱਝ ਆ। ਤੇ ਬਾਡੀ ਢਾਂਚੇ ਦਾ ਅੰਦਾਜ਼ਾ ਲਾ ਲਓ ਇੱਥੋਂ ਤੁਸੀਂ ਦੇਖੋ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਕਿੰਨਾ ਕੁ ਟਾਈਮ ਰਹਿੰਦਾ ਇਹਨਾਂ ਦਾ ਦੋਨਾਂ ਦਾ। ਸਿੰਗਾਂ ਸੁੰਗਾਂ ਦੀਆਂ ਬਿਲਕੁਲ ਕੁੰਡੀਆਂ ਬਾਈ ਦੋਨੇ। ਦੇਖੋ ਫੇਸ ਕੁਆਲਿਟੀ ਦੀਆਂ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ, ਛੋਟਾ ਸਿੰਗ ਦੇਖੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਂ ਦੱਸ ਦੇ ਆਪਣਾ।
ਪਾਲਾ ਰਾਮ, ਪਿੰਡ ਖੇਰਾ ਕਲਾਂ ਜੀ।
ਪਾਲਾ ਰਾਮ, ਪਿੰਡ ਕਿਹੜਾ ਬਾਈ? ਖੇੜਾ ਕਲਾਂ, ਖੇਰਾ ਕਲਾਂ, ਜ਼ਿਲ੍ਹਾ ਜ਼ਿਲ੍ਹਾ ਮਾਨਸਾ।
ਖੇਰਾ ਕਲਾਂ, ਖੇਰਾ ਕਲਾਂ, ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਮਾਨਸਾ।
ਜਿਹੜੀਆਂ ਆਪਾਂ ਦੋਨੇ ਮੱਝਾਂ ਦਿਖਾਈਆਂ ਬਾਈ, ਗੱਭਣਾ ਇਹ ਇਹ ਇੱਕ ਨੰਬਰ ਵਾਲੀ ਤੇ ਇਹ ਦੋਨੇ ਦੋ ਨੰਬਰ ਵਾਲੀ ਦੋਵੇਂ ਹਫ਼ਤੇ ਹਫ਼ਤੇ ਦੀਆਂ ਕੱਚੀਆਂ।
ਗੱਭਣਾਂ ਦੋਨੇ, ਹਫਤਾ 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 ਕੱਚੀਆਂ ਬਾਈ, ਹਫਤਾ ਹਫਤੇ ਕੱਚੀਆਂ।
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀਆਂ ਬਾਈ, ਕੀ ਦੁੱਧ ਵੱਧ ਦਾ ਰਿਕਾਰਡ?
ਦੁੱਧ ਬਾਈ ਇਹਨੇ ਤੇਰਾਂ ਲੀਟਰ ਦਿੱਤਾ ਹੈ।
ਇਹਨੇ ਤੇਰਾਂ ਦਿੱਤਾ ਇੱਕ ਨੰਬਰ ਵਾਲੀ ਨੇ, ਇਹਨੇ ਗਿਆਰਾਂ।
ਹਾਂ, ਇਹਨੇ ਇਹਨੇ ਗਿਆਰਾਂ ਦਿੱਤਾ ਹੈ। ਹਾਂ
ਠੀਕ ਆ, ਇਸ ਵਾਰ ਵੀ ਪਾ ਦੇਣਗੀਆਂ ਇਹਨਾਂ ਦਾ ਖੁੱਲ੍ਹਾ ਬਾਈ, ਹਨਾ?
ਹਾਂ ਹਾਂ ਖੁੱਲਾ।
ਠੀਕ ਆ। ਤੇ ਭਾਅ ਕੀ ਰੱਖਿਆ ਜਾਇਜ਼ ਇਹਨਾਂ ਦਾ ਬਾਈ?
ਭਾਅ ਇਹਦਾ ਇੱਕ ਚਾਲੀ ਤੇ ਇੱਕ ਦਾ ਡੂਢ।
ਇਹਦਾ ਡੂਢ ਇੱਕ ਨੰਬਰ ਵਾਲੀ ਦਾ, ਇਹਦਾ ਇੱਕ ਚਾਲੀ।
ਹਾਂ ਇੱਕ ਚਾਲੀ।
ਰੇਟ ਦੇ ਵਿੱਚੋਂ ਮਾਨਤਾਨ ਹੋ ਜੂ ਖੁੱਲ੍ਹਾ।
ਹਾਂ, ਮਾਨਤਾਨ ਕਰਦੇ ਹਾਂ।
ਠੀਕ ਆ। ਤੇ ਵੈਸੇ ਤਾਂ ਬਾਈ ਪਾਸ ਕਰਕੇ ਲੈਤੀਆਂ ਆਪਾਂ ਵਧੀਆ ਚਬਾਈ।
ਹਾਂ ਹਾਂ, ਪਾਸ ਪਾਸ ਪਾਸ।
ਠੀਕ ਆ। ਫੋਨ ਨੰਬਰ ਵੀ ਆਪਣਾ।
ਅਠਾਨਵੇਂ ਸੱਤ ਸੌ ਛਿਆਹਠ ਸਤਾਈ ਨੌ ਸੌ ਛਿਆਹਠ।
ਠੀਕ ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਮਾਨਤਾਨ ਹੋ ਜੂ ਬਾਈ, ਹਨਾ?
ਮਾਨਤਾਨ ਹੋ ਜੂ।
ਠੀਕ ਆ, ਮਾਨਤਾਨ ਹੋ ਜੂ ਬਾਈ ਰੇਟ ਦੇ ਵਿੱਚੋਂ। ਥਣ ਹਵਾਨੇ ਥਣ ਹਵਾਨੇ ਦੀਆਂ ਮੱਝਾਂ ਜਿਹੜੀਆਂ ਬਿਲਕੁਲ ਸਾਫ਼ ਆ। ਦੇਖੋ ਥਣ ਹਵਾਨਾ ਇੱਕ ਵਾਰੀ ਹੋਰ ਚੈੱਕ ਕਰ ਲਓ ਤੁਸੀਂ। ਦੇਖੋ ਆਰਡਰ ਉਡਰ ਬੜਾ ਸਾਫ਼ ਆ ਤੇ ਪੂਰਾ ਗੈਪ ਵਾਲਾ ਥਣ ਲੱਗਾ। ਇੱਕ ਨੰਬਰ ਵਾਲੀ ਮੱਝ ਜਿਹੜੀ ਵੀ ਬਾਕਮਾਲ ਆ। ਬਣਾ ਲਿਓ ਸੰਪਰਕ ਜੇ ਕਿਸੇ ਭਰਾ ਦੇ ਸਮਝ ਚ ਆਉਂਦੀ ਹੋਈ ਤਾਂ।
ਗੱਭਣ ਕਿੰਨੇ ਚਿਰ ਦੀ ਹੈ?
ਛੇ ਛੇ ਮਹੀਨੇ।
ਚੈੱਕ ਪਾਸ ਹੈ?
ਹਾਂ, ਚੈੱਕ ਕਰਾ ਕੇ ਦੇਵਾਂਗੇ।
ਚੈੱਕ ਕਰਵਾਈ ਹੋਈ ਹੈ? ਅੱਛਾ, ਤੇ ਮਗਰ ਆਹ ਕੱਟੀ ਆ।
ਠੀਕ ਹੈ।
ਤੇ ਜਾਇਜ਼ ਜਾਇਜ਼ ਪੈਸੇ ਕਿੰਨੇ ਮੰਗਦਾ ਇਹਦੇ?
ਇਹਦਾ ਪਚਾਸੀ ਹਜ਼ਾਰ ਮੰਗਦੇ ਆ, ਜਦੋਂ ਕੋਈ ਮੌਕੇ ਤੇ ਦੱਸੂ ਕਰ ਲਾਂਗੇ ਬਾਈ।
ਤੇ ਕਿਹੜਾ ਪਿੰਡ ਆਪਣਾ?
ਮਹਿਲ ਕਲਾਂ।
ਮਹਿਲ ਕਲਾਂ। ਤੇ ਦੇਣ ਲੈਣ ਵਾਲੀ ਗੱਲ ਇੱਕ ਦੱਸ ਦੇ ਵੀ ਇੰਨੇ ਦੀ ਦੇਵਾਂਗੇ।
ਜ਼ਿਲ੍ਹਾ
ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ।
ਗੱਭਣ ਛੇ ਮਹੀਨਿਆਂ ਦੀ ਚੈੱਕ ਪਾਸ ਆ ਬਾਈ।
ਪਚਾਨਵੇਂ ਨੌ ਉਨਾਸੀ।
ਇੱਕ ਵਾਰੀ ਫੇਰ ਬੋਲ।
ਅਠਾਨਵੇਂ ਸੱਤ ਇੱਕੀ ਪਚਾਨਵੇਂ ਨੌ ਉਨਾਸੀ।
ਇੱਕ ਵਾਰੀ ਫੇਰ ਬੋਲੋ।
ਅਠਾਨਵੇਂ ਸੱਤ ਇੱਕੀ ਪਚਾਨਵੇਂ ਨੌ ਉਨਾਸੀ।
ਠੀਕ ਹੈ ਜੀ।
ਗੱਭਣ ਛੇ ਮਹੀਨਿਆਂ ਦੀ ਬਾਈ ਹੈ,
ਹੈਲੋ।
ਛੇ ਮਹੀਨਿਆਂ ਦੀ ਗੱਭਣ ਆ। ਤੇ ਮਗਰ ਬੱਚਾ ਕੀ ਆ ਬਾਈ ਇਹਦੇ?
ਕੱਟੀ ਕੱਟੀ।
ਮਗਰ ਬੱਚਾ ਕੱਟੀ ਆ ਬਾਈ, ਛੇ ਮਹੀਨਿਆਂ ਦੀ ਗੱਭਣ ਆ। ਤੇ ਰੇਟ ਕਿੰਨਾ ਕਰੇ ਬਈ? ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਵਿੱਚ ਇਹਦੇ ਮਾਨਤਾਨ ਹੋ ਜੂ ਨਾ।
ਹਾਂ, ਮੌਕੇ ਤੇ ਹੋ ਜੂ।
ਪਚਾਸੀ ਹਜ਼ਾਰ ਰੇਟ ਆ ਜੀ, ਵਿੱਚੋਂ ਮੌਕੇ ਤੇ ਮਾਨਤਾਨ ਹੋ ਜੂ। ਮਗਰ ਬੱਚਾ ਕੱਟੀ ਆ, ਛੇ ਮਹੀਨਿਆਂ ਦੀ ਗੱਭਣ ਆ। ਆਪਦੀ ਤਸੱਲੀ ਲਈ ਜਿਹੜੀ ਤੁਸੀਂ ਖੁਦ ਵੀ ਚੈੱਕ ਕਰਾ ਸਕਦੇ ਹੋ।
ਹਾਂ, ਸਿੰਘ ਸੁੰਗ ਦੇ।
ਸਿੰਗ ਸੁੰਗ ਦੇਖ ਲਓ, ਬਿਲਕੁਲ ਕੁੰਡਾ ਛੋਟਾ ਸਿੰਗ ਆ। ਦੁੱਧ ਤਾਂ ਨਹੀਂ ਦਿੰਦੀ ਬਾਈ? ਦੁੱਧ ਦਿੰਦੀ ਆ? ਦੁੱਧ ਵੀ ਹੈਗਾ ਬਾਈ? ਦੁੱਧ ਦਿੰਦੀ ਆ?
ਹਾਂਜੀ, ਨਹੀਂ, ਦੁੱਧ ਹਟ ਕੇ ਦੱਸ ਦਿਨ।
ਦੁੱਧੋਂ ਹਟ ਗਈ ਬਾਈ, ਦਸ ਦਿਨ ਹੋ ਗਏ। ਬਾਈ ਕਹਿੰਦਾ ਵੀ ਛੇ ਮਹੀਨਿਆਂ ਦੀ ਗੱਭਣ ਆ, ਆਪਦੀ ਤਸੱਲੀ ਲਈ ਤੁਸੀਂ ਚੈੱਕ ਕਰ ਸਕਦੇ ਹੋ। ਰੇਟ ਬਹੁਤ ਜ਼ਿਆਦਾ ਪਚਾਸੀ ਹਜ਼ਾਰ, ਵਿੱਚੋਂ ਮਾਨਤਾਨ ਹੋ ਜੂ। ਫੋਨ ਨੰਬਰ ਬਾਈ ਨੇ ਵੀਡੀਓ ਦੇ ਵਿੱਚ ਬੋਲਿਆ ਹੋਇਆ।
ਹੈ।
ਆਹ ਬੱਚਾ ਵੀ ਆ ਮਗਰ ਬਾਈ ਕੱਟੀ।